ਲੁਟੇਰੇ ਨਿਤ ਲੋਕਾਂ ਨੂੰ ਲੁੱਟਣ ਦੀਆਂ ਨਵੀਆਂ-ਨਵੀਆਂ ਕਾਢਾਂ ਕੱਢਦੇ ਰਹਿੰਦੇ ਨੇ ਅਤੇ ਲੋਕ ਇਹਨਾਂ ਦੇ ਝਾਂਸੇ ਵਿੱਚ ਫਸ ਕੇ ਆਪਣਾ ਸਭ ਕੁਝ ਲੁਟਾ ਵੀ ਬਹਿੰਦੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਗੋਪੀਨਗਰ ਦਾ ਹੈ, ਜਿੱਥੇ ਇੱਕ ਮਹਿਲਾ ਨੂੰ ਸੰਮੋਹਿਤ ਕਰਕੇ ਦੋ ਲੁਟੇਰਿਆਂ ਵੱਲੋਂ ਆਪਣੀ ਲੁੱਟ ਦਾ ਸ਼ਿਕਾਰ ਬਣਾਇਆ ਗਿਆ ਅਤੇ ਕਰੀਬ 2 ਲੱਖ ਰੁਪਏ ਦਾ ਸੋਨਾ ਲੁੱਟ ਕੇ ਫਰਾਰ ਹੋ ਗਏ। ਜਾਣਕਾਰੀ ਅਨੁਸਾਰ ਰਾਜ ਰਾਣੀ ਗਰੋਵਰ, ਜੋ ਕਿ ਫਿਰੋਜ਼ਪੁਰ ਦੇ ਗੋਪੀਨਗਰ ਵਿੱਚ ਰਹਿੰਦੀ ਹੈ ਤੇ ਆਪਣੇ ਘਰ ਤੋਂ ਥੋੜ੍ਹੀ ਦੂਰ ਇੱਕ ਡੇਅਰੀ ਤੇ ਬਰੈਡ ਲੈਣ ਲਈ ਆਈ ਸੀ। ਇਸ ਦੌਰਾਨ ਇੱਕ ਬਾਬੇ ਦੇ ਰੂਪ ਵਿੱਚ ਵਿਅਕਤੀ ਉੱਥੋਂ ਗੁਜ਼ਰਦਾ ਹੈ ਤੇ ਰਾਜ ਰਾਣੀ ਨੂੰ ਇੱਕ ਮੰਦਰ ਦਾ ਪਤਾ ਪੁੱਛਦਾ ਹੈ। ਇਸੇ ਦੌਰਾਨ ਉਸ ਬਾਬੇ ਦੀ ਸਾਥਣ ਮਹਿਲਾ ਵੀ ਆ ਜਾਂਦੀ ਹੈ, ਜੋ ਕਿ ਰਾਜ ਰਾਣੀ ਨੂੰ ਆਪਣੀਆਂ ਗੱਲਾਂ ਵਿੱਚ ਲਗਾ ਕੇ ਬਾਬੇ ਦੀ ਮਹਿਮਾ ਦਾ ਗੁਣਗਾਨ ਕਰਦੀ ਹੈ ਅਤੇ ਦੱਸਦੀ ਹੈ ਕਿ ਇਹ ਬਾਬਾ ਜੀ ਬਹੁਤ ਪਹੁੰਚੀ ਹੋਈ ਚੀਜ਼ ਨੇ ਅਤੇ ਬੜੇ ਕਰਨੀ ਵਾਲੇ ਨੇ ਅਤੇ ਮਹਿਲਾ ਰਾਜ ਰਾਣੀ ਨੂੰ ਆਪਣੀਆਂ ਗੱਲਾਂ ਵਿੱਚ ਲਗਾ ਲੈਂਦੀ ਹੈ। ਇਸ ਦੌਰਾਨ ਠੱਗ ਬਾਬਾ ਦੋ ਤਿੰਨ ਵਾਰ ਗੁਜ਼ਰਦਾ ਹੈ ਅਤੇ ਰਾਜ ਰਾਣੀ ਬਾਬੇ ਦੇ ਪੈਰੀਂ ਹੱਥ ਲਾ ਦਿੰਦੀ ਹੈ। ਜਿਸ ਤਰ੍ਹਾਂ ਹੀ ਬਾਬਾ ਰਾਜ ਰਾਣੀ ਦੇ ਸਿਰ ਤੇ ਹੱਥ ਰੱਖਦਾ ਹੈ, ਉਸ ਤਰ੍ਹਾਂ ਹੀ ਰਾਜ ਰਾਣੀ ਉਸ ਦੇ ਜਾਲ ਵਿੱਚ ਫਸ ਜਾਂਦੀ ਹੈ ਅਤੇ ਮਹਿਲਾ ਠੱਗ ਕਹਿੰਦੀ ਹੈ ਕਿ ਬਾਬਾ ਜੀ ਤੁਹਾਨੂੰ ਇੱਕ ਕੱਪੜਾ ਦੇਣਗੇ, ਜਿਸ ਨਾਲ ਤੁਹਾਡੇ ਘਰ ਵਿੱਚ ਸੁੱਖ, ਸ਼ਾਂਤੀ ਅਤੇ ਬਰਕਤ ਰਹੇਗੀ। ਦੋਨੋਂ ਠੱਗ ਰਾਜ ਰਾਣੀ ਨੂੰ ਕੁਝ ਕਦਮ ਦੂਰ ਲੈ ਜਾ ਕੇ ਆਪਣੇ ਕੋਲੋਂ ਇੱਕ ਕੱਪੜਾ ਕੱਢ ਕੇ ਦਿੰਦੇ ਨੇ ਅਤੇ ਉਸ ਨੂੰ ਕਹਿੰਦੇ ਨੇ ਕਿ ਆਪਣੇ ਸਾਰੇ ਸੋਨੇ ਦੇ ਗਹਿਣੇ ਅਤੇ ਪੈਸੇ ਇਸ ਵਿੱਚ ਰੱਖ ਦੇ ਅਤੇ ਮੈਂ ਮੰਤਰ ਪੜ੍ਹਾਂਗਾ ਅਤੇ ਉਸ ਨੂੰ ਤੂੰ ਆਪਣੇ ਘਰ ਦੇ ਮੰਦਰ ਵਿੱਚ ਲਿਜਾ ਕੇ ਰੱਖ ਦੇ, ਜਿਸ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਰਕਰਾਰ ਰਹੇਗੀ। ਰਾਜ ਰਾਣੀ ਬਾਬੇ ਦੇ ਮਗਰ ਲੱਗ ਕੇ ਆਪਣੇ ਸਾਰੇ ਗਹਿਣੇ ਉਤਾਰ ਕੇ ਉਸ ਦੇ ਕੱਪੜੇ ਵਿੱਚ ਰੱਖਦੀ ਹੈ ਅਤੇ ਇਸ ਦੌਰਾਨ ਉਸ ਦੀ ਸੁਰਤ ਵੀ ਵਿਗੜ ਜਾਂਦੀ ਹੈ ਅਤੇ ਦੇਖਦੇ ਹੀ ਦੇਖਦੇ ਬਾਬਾ ਅਤੇ ਉਸ ਦੀ ਲੁਟੇਰੀ ਸਾਥਣ ਉੱਥੋਂ ਗਾਇਬ ਹੋ ਜਾਂਦੇ ਨੇ ਅਤੇ ਜਦ ਕੁਝ ਦੇਰ ਬਾਅਦ ਰਾਜ ਰਾਣੀ ਨੂੰ ਸੁੱਧ ਆਉਂਦੀ ਹੈ ਤਾਂ ਫਿਰ ਉਸ ਨੂੰ ਪਤਾ ਲੱਗਦਾ ਹੈ ਕਿ ਉਹ ਲੁੱਟ ਦਾ ਸ਼ਿਕਾਰ ਹੋ ਗਈ ਹੈ।
ਕੀ ਨਾਮ ਤੁਹਾਡਾ?
ਰਾਜਕੁਮਾਰੀ ਗਰੋਵਰ।
ਹਾਂਜੀ, ਤੁਸੀਂ ਕਿੱਥੇ ਆਏ, ਕਿੱਥੋਂ ਰਹਿਣ ਵਾਲੇ ਹੋ?
ਗੋਪੀ ਨਗਰ ਦੇ ਜੀ।
ਤੇ ਕਿੱਥੇ ਆਏ ਸੀ ਤੁਸੀਂ?
ਬ੍ਰੈਡ ਲੈਣ ਆਏ ਸੀ ਰਾਜੂ ਕੋਲੋਂ।
ਬ੍ਰੈਡ ਲੈਣ?
ਹਾਂਜੀ।
ਦਿਨ ਦਿਹਾੜੇ?
12:30 ਵਜੇ ਦਾ ਟਾਈਮ ਸੀ, 12:30 ਦਾ।
ਤੇ ਕੀ ਗੱਲਬਾਤ ਹੋਈ?
ਬਸ ਉਹਨੇ ਜਨਾਨੀ ਨੇ ਮੈਨੂੰ ਕਿਹਾ, ਉਹ ਬੰਦਾ ਇੱਕ ਆਇਆ, ਮੈਨੂੰ ਐਡਰੈਸ ਪੁੱਛਦਾ ਸੀਗਾ ਵੀ ਇਹ ਖੇਤਰ ਪਤਾ ਕਿੱਥੇ ਹੈ। ਮੈਂ ਕਿਹਾ ਵੀ ਇੱਧਰਲੇ ਪਾਸੇ ਹੈਗਾ। ਉਹਦੇ ਜਨਾਨੀ ਇੱਕ ਆ ਗਈ, ਕਹਿੰਦੀ ਬਾਬਾ ਬੜਾ ਪਹੁੰਚਿਆ ਆਇਆ, ਤੁਹਾਨੂੰ ਆਸ਼ੀਰਵਾਦ ਦਿੱਤਾ ਤੇ ਬਹੁਤ ਕੁਛ, ਬਹੁਤ ਸ਼ਾਂਤ, ਸੁੱਖ ਸ਼ਾਂਤੀ ਘਰ 'ਚ ਰਹਿੰਦੀ ਹੈ ਤੇ ਆਪ ਤੁਸੀਂ, ਤੈਨੂੰ ਕੱਪੜਾ ਦੇਣਗੇ, ਕੱਪੜਾ ਲੈ ਲਈਂ। ਤੇ ਮੈਂ ਉਹਦੀ ਗੱਲ 'ਚ ਆ ਕੇ ਮੈਂ ਕਿਹਾ ਤੁਹਾਡੇ ਕੋਲ ਕੋਈ ਹੋਏਗਾ ਕੋਈ। ਉਹਨੇ ਜਦੋਂ ਮੈਨੂੰ ਉੱਧਰ ਲੈ ਗਿਆ ਪਰੇ, ਉਹ ਲੀਜ਼ਾ ਹੋਟਲ ਕੋਲੇ, ਲੀਜ਼ਾ ਹੋਟਲ ਦੇ ਬਾਹਰ ਬੰਨੇ ਤੇ, ਕਹਿੰਦਾ ਉੱਥੇ ਪਾਸੇ ਤੇ ਹੋ ਕੇ ਤੁਹਾਨੂੰ ਮੈਂ ਆਸ਼ੀਰਵਾਦ ਦੇਣਾ, ਕੱਪੜਾ ਦੇਵਾਂਗਾ, ਕੱਪੜੇ 'ਤੇ ਆਪਣਾ ਸਮਾਨ ਲਪੇਟ ਲਓ, ਪੈਸੇ ਵੀ ਜਿਹੜੇ ਉਹ ਵੀ ਪਾ ਲਓ ਵਿੱਚ। ਮੈਂ ਪੈਸੇ ਤਾਂ ਪਾਏ ਨਹੀਂ ਗੇ, 20 ਰੁਪਏ ਪਾਏ ਸੀਗੇ। ਤੇ ਬਾਕੀ ਉਹ ਸਮਾਨ ਮੇਰਾ ਕਹਿੰਦਾ ਤੂੰ ਆਪਦਾ ਕੱਪੜੇ ਲਾਹ ਲਓ, ਮੈਂ ਤਾਂ ਤੂੰ ਬੰਨ੍ਹ ਕੇ ਮੰਦਰ 'ਚ ਰੱਖ ਦੇ।
ਗਲ 'ਚ ਪਾਇਆ ਸੀ, ਕਿਸ ਤਰ੍ਹਾਂ?
ਕੀ, ਚੂੜੀ ਹੱਥ 'ਚ ਪਾਈ ਸੀ ਮੈਂ।
ਨਹੀਂ, ਜਿਹੜਾ ਲੈ ਕੇ ਗਿਆ ਸੋਨਾ ਸੀਗਾ?
ਸੋਨਾ ਸੀ ਜੀ।
ਕਿੰਨਾ ਸੋਨਾ ਸੀ?
27 ਗ੍ਰਾਮ ਸੀ ਟੋਟਲ ਸੋਨਾ, 20 ਗ੍ਰਾਮ ਦੀਆਂ ਚੂੜੀ ਸੀ, ਪੂਰੀ ਇੱਕ ਚੂੜੀ ਸੀ ਕੜੇ ਵਾਂਗੂ ਸੀ, ਤੇ ਇੱਕ ਸੀਗਾ ਮੁੰਦਰੀ ਸੀ ਮੇਰੀ, ਨਾਂ ਲਿਖਿਆ ਮੇਰਾ ਉੱਤੇ।
ਲਪੇਟਿਆ ਹੋਇਆ ਸੀਗਾ?
ਸੀ, ਉਹਨੇ ਰੁਮਾਲ ਦਿੱਤਾ, ਆਪਣਾ ਕੱਪੜਾ ਦਿੱਤਾ, ਇਹਦੇ 'ਚ ਲਪੇਟ ਲਾ।
ਲਪੇਟਣ ਵਾਸਤੇ?
ਹਾਂ।
ਇਹਦੇ ਲਪੇਟ ਕੇ ਰੱਖ।
ਤੇ ਲਪੇਟ ਕੇ ਰੱਖ ਦੇ, ਮੈਂ ਮੰਤਰ ਪੜ੍ਹਨਾ, ਇਹ ਘਰੇ ਜਾ ਕੇ ਰੱਖ ਦੇ, ਘਰ ਸੁੱਖ ਸ਼ਾਂਤੀ ਰਹੇਗੀ, ਘਰ ਜਾ ਕੇ ਪਾ ਲਿਆ ਜੀ।
ਅੱਛਾ, ਅੱਛਾ। ਤੇ ਉਹ ਜਨਾਨੀ ਨੇ ਤੁਹਾਡੇ ਕਿਸ ਤਰ੍ਹਾਂ ਲਾਲਚ ਲਾਈ?
ਜਨਾਨੀ ਨੇ ਇਸ ਤਰ੍ਹਾਂ ਲਾਲਚ ਲਾਈ ਰੱਖਿਆ, ਜਨਾਨੀ ਕਹਿੰਦੀ ਬਹੁਤ ਪਹੁੰਚਿਆ ਸੰਤ ਤੇ ਕਿੱਥੇ ਮਿਲਦੇ ਨੇ, ਮੈਂ ਤਾਂ ਆਪ ਲੈਣਾ ਆਸ਼ੀਰਵਾਦ, ਚਲੋ ਆਪਾਂ ਇਕੱਠੇ ਲੈਣੇ ਚੱਲ ਕੇ ਆਸ਼ੀਰਵਾਦ।
ਕਿੰਨੀ ਦੇਰ ਗੱਲਬਾਤ ਕਰਦੀ ਰਹੀ?
15 ਮਿੰਟ ਕਰਦੀ ਰਹੀ ਗੱਲਬਾਤ।
15 ਮਿੰਟ ਲਾਲਚ ਲਾਈ ਰੱਖਿਆ?
ਲਾਲਚ ਲਾਈ ਰੱਖਿਆ ਮੈਨੂੰ। ਉਹਨੀ ਦੇ ਵਿੱਚ ਬੰਦਾ ਲੰਘੀ ਗਿਆ, ਆਈ ਆ, ਮੈਨੂੰ ਨਹੀਂ ਪਤਾ। ਕਹਿੰਦੇ ਉਹ ਬਾਬਾ ਜੀ ਫੇਰ ਆ ਗਏ ਨੇ ਕਹਿੰਦੀ।
ਕਿ ਬਾਬੇ ਦਾ ਆਸ਼ੀਰਵਾਦ ਲਓ ਤੁਸੀਂ ਕਹਿੰਦੇ।
ਆਹ ਆਹ ਕਹਿੰਦੇ ਵੀ ਸੁੱਖ ਸ਼ਾਂਤੀ ਰਹਿੰਦੀ ਹੈ ਫਲਾਣਾ। ਮੈਂ ਕਿਹਾ ਸਾਨੂੰ ਸੁੱਖ ਸ਼ਾਂਤੀ, ਸਾਨੂੰ ਕਿਹੜੀ ਕਮੀ ਕਿਸੇ ਚੀਜ਼ ਦੀ।
ਇਹਦੀ ਜਿਹੜੀ ਤੁਹਾਡੀ ਕਿੰਨੀ ਕੀਮਤ ਸੀਗੀ ਜਿਹੜਾ ਲੈ ਕੇ ਗਿਆ ਹੈ?
ਹਿਸਾਬ ਨਾਲ 27 27 ਗ੍ਰਾਮ ਸੋਨਾ ਸੀ, 70,000 ਰੁਪਇਆ ਹੋਏਗਾ 10 ਗ੍ਰਾਮ ਦਾ।
70,000 ਰੁਪਏ ਦਾ। ਕੋਈ ਪੈਸੇ ਵੀ ਸੀਗੇ?
ਤਾਂ ਨਹੀਂ, ਪੈਸੇ ਨਹੀਂ ਸੀ, ਪੈਸੇ 20 ਰੁਪਈਏ ਸੀ, 20 ਰੁਪਏ ਨੇ ਪਵਾਏ ਸੀ, 20 ਕੁ ਰੁਪਈਏ ਦੇ। ਕਹਿੰਦੇ ਇਹਦੇ ਪੈਸੇ ਵੀ ਪਾਉਂਦਾ, 20 ਕੁ ਰੁਪਏ ਕਹਿੰਦੇ ਵੀ ਪਾ ਦੇਣਾ।
ਹੁਣ ਦਿਨ ਦਿਹਾੜੇ ਤੁਹਾਨੂੰ ਬੇਵਕੂਫ ਬਣਾ ਗਿਆ ਉਹ।
ਬੇਵਕੂਫ ਬਣਾ।
ਹੁਣ ਕੀ ਮੰਗ ਹੈ ਤੁਹਾਡੀ ਇਹੋ ਜਿਹੇ?
ਇਹੀ ਮੰਗ ਹੈ ਵੀ ਮੇਰੀ ਚੀਜ਼ਾਂ ਮੈਨੂੰ ਵਾਪਸ ਮਿਲਣੀਆਂ ਚਾਹੀਦੀਆਂ, ਬੰਦੇ ਫੜਚਣੇ ਚਾਹੀਦੇ ਆ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਔਰਤ ਪਹਿਲਾਂ ਵੇਖੀ ਸੀ?
ਔਰ ਕਦੇ ਨਹੀਂ ਵੇਖੀ, ਉਹ ਤਾਂ ਆਵਾਜ਼ ਲੰਘੀ ਜਾਂਦੀ ਜਾਈ ਨੇ ਕਿਹਾ ਨਾ ਧਿਆਨ ਕਦੇ ਕੋਈ।
ਤੁਹਾਡੇ ਤਾਂ ਗੱਲਾਂ ਮਾਰਦੀ ਕੁੜੀ ਆ ਵੀ ਪਛਾਣਦੇ ਹੋਗੇ ਮਾੜਾ ਮੋਟਾ।
ਹਾਂ, ਮੈਂ ਪਛਾਣ ਲਾਂ, ਉਸੇ ਵੇਲੇ ਪਛਾਣ ਲਾਂਗੇ।
ਹੂੰ ਹੂੰ।
ਬੰਦੇ ਨੂੰ ਪਛਾਣ ਲਾਂਗੇ, ਉਹਨੂੰ ਪਛਾਣ ਲਾਂਗੇ, ਮੇਰੇ ਸਾਹਮਣੇ ਆ ਜਾਣਾ।
ਪਹਿਲਾਂ ਕਦੇ ਨਹੀਂ ਵੇਖੀ ਇੱਥੇ ਕਦੇ?
ਨਾ ਜੀ, ਨਹੀਂ ਜੀ।
ਆ ਮੇਰੇ ਕੋਲ ਸਮਾਨ ਲੈਣ ਆਇਆ ਸੀ, ਬਰੈਡ ਵਗੈਰਾ ਲੈਣ ਆਇਆ ਸੀ, ਪਰ ਇਹਨਾਂ ਨੂੰ ਕਿਸੇ ਲੇਡੀਜ਼ ਨੇ ਪਹਿਲਾਂ ਹੀ ਰੋਕ ਲਿਆ।
ਹਾਂ।
ਉਹ ਬੈਠੇ ਬੈਠੇ ਗੱਲਾਂ ਮਾਰਨ ਲੱਗ ਪਏ ਇਹਨਾਂ ਨਾਲ। ਮੈਨੂੰ ਲੱਗਿਆ ਕੋਈ ਇਹਨਾਂ ਦੇ ਰਿਲੇਟਿਵ ਨੇ, ਜਾਣ ਪਛਾਣ ਦੇ ਨੇ। 15-20 ਮਿੰਟ ਆਂਟੀ ਗੱਲਾਂ ਮਾਰੀ ਆ। ਉੱਥੋਂ ਕੋਈ ਬੰਦਾ ਆਇਆ ਬਾਬਾ ਬਣ ਕੇ, ਉਹਨੇ ਆਂਟੀ ਨੂੰ ਆਸ਼ੀਰਵਾਦ ਦਿੱਤਾ। ਆਂਟੀ ਉਸ ਤੋਂ ਬਾਅਦ ਬਿਲਕੁਲ ਯਾਨੀ ਸੁੰਨ ਹੀ ਹੋ ਗਏ। ਆਂਟੀ ਨੇ ਸਾਰਾ ਸੋਨਾ ਲਾ ਕੇ ਫੜਾਤਾ ਉਹਨਾਂ ਦਾ, ਚੌਂਕ 'ਚ ਫੜਾਇਆ, ਮੇਰੀ ਦੁਕਾਨ ਅੱਗੇ ਨਹੀਂ ਫੜਾਇਆ। ਫਿਰ ਉਸ ਤੋਂ ਬਾਅਦ ਆਂਟੀ ਰੌਲਾ ਪਾਤਾ ਵੀ ਮੇਰਾ ਲੁੱਟੇ ਗਏ, ਲੁੱਟੇ ਗਏ। ਬਾਅਦ 'ਚ ਪਤਾ ਚੱਲਿਆ ਵੀ ਆਂਟੀ ਦਾ ਸੋਨਾ ਲਾ ਕੇ ਲੈ ਗਿਆ ਸਰ।
ਉਹ ਬੰਦੇ ਬੇਵਕੂਫ ਬਣਾ ਕੇ ਦਿਨ ਦਿਹਾੜੇ ਇੱਕ ਔਰਤ ਪਹਿਲਾਂ ਲਾਲਚ ਲਾਈ ਰੱਖਿਆ ਹੁੰਦਾ।
ਬੰਦੇ ਬੇਵਕੂਫ ਬਣਾ ਗਏ ਨੇ। ਇੱਕ ਔਰਤ ਸੀ, ਨਾਲ ਦੋ ਬੰਦੇ ਸੀ, ਇੱਕ ਸਰਦਾਰ ਸੀ, ਇੱਕ ਬਜ਼ੁਰਗ ਸੀ ਕੋਈ 60-65 ਸਾਲ ਦਾ ਹੋਣਾ।
ਬਾਬਾ ਬਣ ਕੇ ਇਹ ਕੰਮ ਕੀਤਾ।
ਬਾਬਾ ਬਣ ਕੇ ਆਇਆ ਜੀ। ਹਾਂਜੀ।
ਹੁਣ ਔਰਤ ਨੂੰ ਇਨਸਾਫ ਮਿਲਣਾ ਚਾਹੀਦਾ ਇਹੋ ਜਿਹੇ ਦਿਨ ਦਿਹਾੜੇ।
ਹਾਂ, ਬਿਲਕੁਲ ਬਿਲਕੁਲ। ਯਾਨੀ 3 ਕੁ ਲੱਖ ਦਾ ਨੁਕਸਾਨ ਹੋਇਆ ਹੈ। ਥਾਣੇ ਰਿਪੋਰਟ ਲਿਖਾਤੀ ਇਹਨਾਂ ਨੇ। ਹੁਣ ਪੁਲਿਸ ਵੇਖੋ ਕੀ ਕਾਰਵਾਈ ਕਰਦੀ ਹੈ। ਫਿਰੋਜ਼ਪੁਰ ਦਾ ਬਹੁਤ ਬੁਰਾ ਹਾਲ ਹੈ ਆਪਣੇ ਦਾ, ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ ਆਮ ਹੋ ਗਈਆਂ ਨੇ।
ਹੁਣ ਨਵੇਂ ਤਰੀਕੇ ਹੋ ਗਏ ਨੇ, ਹੁਣ ਨਵੇਂ ਤਰੀਕੇ ਆ ਗਏ ਨੇ ਲੋਕਾਂ ਨੂੰ।
ਪ੍ਰਸ਼ਾਸਨ ਆਪਣਾ ਸੁੱਤਾ ਹੀ ਪਿਆ ਸਮਝ ਲਓ। ਹਾਂ, ਨਵੇਂ ਤਰੀਕੇ ਆ ਗਏ ਨੇ। ਜੇ ਮੀਡੀਆ ਨਾ ਹੋਵੇ ਤੇ ਬੇੜਾ ਗਰਕ ਹੋ ਜਾਏ, ਪਤਾ ਨਹੀਂ ਚੱਲੇ ਵੀ ਕਿਹਦੇ ਨਾਲ ਕੀ ਠੱਗੀ ਹੋ ਰਹੀ ਹੈ। ਮੈਂ ਕਹਿੰਦਾ ਵੀ ਕੋਈ ਠੱਲ ਪੈਣੀ ਚਾਹੀਦੀ ਹੈ। ਪੁਲਿਸ ਚਾਹਵੇ ਤਾਂ ਕੀ ਨਹੀਂ ਕਰ ਸਕਦੀ। ਵੀ ਆਮ ਨੋਰਮਲ ਗੱਲ ਹੋ ਗਈਆਂ ਨੇ ਜਿਹੜੇ ਲੁੱਟਾਂ ਖੋਹਾਂ ਅੱਜ ਕੱਲ੍ਹ।